ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਅੱਜ ਵਾਲੀ ਵੀਡੀਓ ਦੇ ਵਿੱਚ ਆਪਾਂ ਤੁਹਾਡੇ ਲਈ ਲੈ ਕੇ ਆਏ ਸਮਰ ਸਪੈਸ਼ਲ ਲੇਸਿਸ ਵਾਲੇ ਸੂਟਾਂ ਦੇ ਡਿਜ਼ਾਈਨ। ਸੋ ਇਹਨਾਂ ਸੂਟਾਂ ਨੂੰ ਤੁਸੀਂ ਬਹੁਤ ਹੀ ਵਧੀਆ ਵਧੀਆ ਲੇਸਿਸ ਦੇ ਨਾਲ ਡਿਜ਼ਾਈਨ ਕਰ ਸਕਦੇ ਹੋ। ਇੱਕ ਸਿੰਪਲ ਸੂਟ ਤੁਸੀਂ ਪੰਜ ਛੇ ਸੌ ਦਾ ਲੈਂਦੇ ਹੋ, ਲੇਕਿਨ ਉਹਦੀ ਤੁਸੀਂ ਲੁੱਕ ਕ੍ਰੀਏਟ ਕਰ ਸਕਦੇ ਹੋ ਹਜ਼ਾਰ ਬਾਰਾਂ ਸੌ ਵਾਲੀ। ਸੋ ਤੁਸੀਂ ਵੀ ਮੇਰੇ ਆਈਡੀਆਜ਼ ਦੇ ਨਾਲ ਲੇਸਿਸ ਲਾਓ, ਜਿਵੇਂ ਕਿ ਮੈਂ ਆਹ ਸੂਟ ਤਿਆਰ ਕੀਤਾ ਹੋਇਆ, ਏ ਲਾਈਨ ਸ਼ਰਟ ਤਿਆਰ ਕੀਤੀ, ਬਹੁਤ ਪਿਆਰਾ ਨੈਕ ਤਿਆਰ ਕੀਤਾ ਆ। ਸੋ ਇਸ ਤਰੀਕੇ ਦੇ ਨਾਲ ਤੁਸੀਂ ਵੀ ਆਪਣੇ ਸੂਟਾਂ ਨੂੰ ਬਹੁਤ ਹੀ ਰਾਇਲ ਲੁੱਕ ਦੇ ਸਕਦੇ ਹੋ। ਸੋ ਇਹ ਵਾਲਾ ਸੂਟ ਜੀ ਬਹੁਤ ਹੀ ਪਿਆਰਾ ਕਲਰ ਕੰਬੀਨੇਸ਼ਨ ਆ। ਦੁਪੱਟੇ ਨੂੰ ਦੇਖੋ ਜੀ, ਅਸੀਂ ਗੁੰਮ ਲੈਸ ਲਾਈ ਹੋਈ ਆ ਐਂਡ ਇਹਦੀਆਂ ਬਾਜੂ ਦਾ ਡਿਜ਼ਾਈਨ ਆ, ਲੇਸਿਸ ਐਂਡ ਪਲੇਨ ਫੈਬਰਿਕ ਲਗਾ ਕੇ ਬਾਜੂ ਨੂੰ ਡਿਜ਼ਾਈਨ ਕੀਤਾ ਹੋਇਆ ਆ। ਐਂਡ ਇਹਦਾ ਨੈਕ ਦਾ ਜਿਹੜਾ ਪਿੰਟਕਸ ਪਾ ਕੇ ਬਹੁਤ ਹੀ ਪਿਆਰੀ ਜਿਹੀ ਡਿਜ਼ਾਈਨਿੰਗ ਆਪਾਂ ਨੈਕ ਨੂੰ ਦਿੱਤੀ ਹੋਈ ਆ। ਸੋ ਆਪਾਂ ਕਲੋਜ਼ ਤੋਂ ਤੁਹਾਨੂੰ ਦਿਖਾ ਰਹੇ ਹਾਂ, ਬਹੁਤ ਹੀ ਪਿਆਰਾ ਪ੍ਰਿੰਟ। ਇਹਨਾਂ ਸੂਟਾਂ ਨੂੰ ਆਰਡਰ ਕਰਨ ਵਾਸਤੇ ਤੁਸੀਂ ਮੈਨੂੰ WhatsApp ਵੀ ਕਰ ਸਕਦੇ ਹੋ ਨੌਂ ਅੱਠ ਸੱਤ ਛੇ ਪੰਜ ਸੱਤ ਅੱਠ ਜ਼ੀਰੋ ਅੱਠ ਅੱਠ ਤੇ। ਤੇ ਇਹਨਾਂ ਸੂਟਾਂ ਨੂੰ ਵੇਖ ਕੇ ਤੁਸੀਂ ਆਪਣੇ ਸੂਟਾਂ ਨੂੰ ਡਿਜ਼ਾਈਨ ਕਰਨ ਦੇ ਆਈਡੀਆਜ਼ ਵੀ ਲੈ ਸਕਦੇ ਹੋ। ਸੋ ਨੈਕਸਟ ਜਿਹੜਾ ਆਪਣਾ ਆ ਗਿਆ ਜੀ, ਨੈਕਸਟ ਸੇਮ ਪ੍ਰਿੰਟ ਹੋਏਗਾ ਲੇਕਿਨ ਡਿਜ਼ਾਈਨਿੰਗ ਵੱਖਰੀ ਹੋਏਗੀ। ਆਪਾਂ ਸਲਵਾਰ ਨੂੰ ਵੀ ਲੇਸ ਲਗਾਈ ਐਂਡ ਦੁਪੱਟਾ, ਦੁਪੱਟੇ ਨੂੰ ਦੇਖੋ ਅਸੀਂ ਕਿੰਨਾ ਸੋਹਣਾ ਟਾਈ ਐਂਡ ਡਾਈ the print ਦਿੱਤਾ ਹੋਇਆ ਆ। ਨਾਲ ਦੀ ਨਾਲ ਜਿੱਦਾਂ ਦੀਆਂ ਲੇਸਿਸ ਅਸੀਂ ਸ਼ਰਟਸ ਨੂੰ ਲਗਾਈਆਂ ਨੇ, ਉੱਦਾਂ ਦੀਆਂ ਲੇਸਿਸ ਜਿਹੜੀਆਂ ਅਸੀਂ ਆਪਣੇ ਦੁਪੱਟੇ ਨੂੰ ਲਗਾ ਕੇ ਬਹੁਤ ਹੀ ਡਿਜ਼ਾਈਨਰ ਜਿਹਾ ਪੀਸ ਬਣਾਇਆ। ਇਹ ਅਸੀਂ ਹਾਫ ਪੈਨ ਕਰਕੇ ਉਹਦਾ ਨੈਕ ਡਿਜ਼ਾਈਨ ਕਰਕੇ ਐਂਡ ਬਾਜੂ ਐਂਡ ਘੇਰੇ ਨੂੰ ਸੇਮ ਲੇਸ ਦੇ ਨਾਲ ਡਿਜ਼ਾਈਨਿੰਗ ਦਿੱਤੀ ਹੋਈ ਆ। ਸੋ ਤੁਸੀਂ ਵੀ ਆਰਡਰ ਕਰਨ ਵਾਸਤੇ ਤੁਸੀਂ ਮੈਨੂੰ WhatsApp ਕਰੋ, ਕਮੈਂਟ ਕਰਕੇ ਦੱਸੋ ਕਿ ਤੁਹਾਨੂੰ ਜਿਹੜੇ ਮੇਰੇ ਅੱਜ ਵਾਲੇ ਸੂਟਸ ਨੇ ਇਹ ਕਿਵੇਂ ਦੇ ਲੱਗ ਰਹੇ ਨੇ। ਐਵੇਂ ਦੀਆਂ ਵੀਡੀਓਜ਼ ਹੋਰ ਦੇਖਣੀਆਂ ਚਾਹੁੰਦੇ ਹੋ ਤੇ ਤੁਸੀਂ ਮੇਰੇ ਚੈਨਲ ਨੂੰ ਜੇ ਸਬਸਕ੍ਰਾਈਬ ਨਹੀਂ ਕੀਤਾ ਤੇ ਮੇਰੇ ਚੈਨਲ ਨੂੰ ਸਬਸਕ੍ਰਾਈਬ ਕਰ ਲਓ। ਸੋਹਣੇ ਸੋਹਣੇ ਡਿਜ਼ਾਈਨਰ ਸੂਟ ਬਣਾਉਣ ਵਾਸਤੇ ਤੁਸੀਂ ਆਪਣੇ ਫਰੈਂਡਸ ਦੇ ਨਾਲ ਇਹ ਵੀਡੀਓਜ਼ ਸ਼ੇਅਰ ਕਰ ਸਕਦੇ ਹੋ। ਨੈਕਸਟ ਸੂਟ ਤੁਸੀਂ ਦੇਖੋ ਕਿ ਬਹੁਤ ਹੀ ਡਿਫਰੈਂਟ ਸੂਟ ਆ। I hope ਤੁਸੀਂ ਇਹੋ ਜਿਹਾ ਸੂਟ ਪਹਿਲਾਂ ਕਦੀ ਨਹੀਂ ਦੇਖਿਆ ਹੋਵੇਗਾ। ਇਹ ਸੂਟ ਤੇ ਅਸੀਂ ਜੀ ਕੋਈ ਵੀ ਵਰਕ ਨਹੀਂ ਕੀਤਾ, ਇਹਨੂੰ ਵੀ ਅਸੀਂ ਲੇਸ ਦੇ ਨਾਲ ਹੀ ਡਿਜ਼ਾਈਨ ਕੀਤਾ। ਸੋ ਤੁਸੀਂ ਦੇਖ ਸਕਦੇ ਹੋ ਕਿੰਨੀ ਸੋਹਣੀ ਲੇਸ ਲਗਾਈ ਆ। ਇਹ ਮਸ਼ੀਨ ਵਰਕ ਵਾਲੀ ਲੇਸ ਆ, ਥੋੜ੍ਹੀ ਮਹਿੰਗੀ ਆਉਂਦੀ ਆ, ਲੇਕਿਨ ਫਿਰ ਵੀ ਤੁਹਾਨੂੰ ਮਸ਼ੀਨ ਵਰਕ ਦੇ ਨਾਲੋਂ ਇਹ ਜਿਹੜਾ ਕੰਮ ਸਸਤਾ ਪਏਗਾ। ਸੋ ਪਿੰਟਕਸ ਪਾ ਕੇ ਬਹੁਤ ਹੀ ਪਿਆਰਾ ਨੈਕ ਨੂੰ ਜਿਹੜਾ ਅਸੀਂ ਡਿਜ਼ਾਈਨ ਕੀਤਾ ਆ। ਦੁਪੱਟਾ ਜਿਹੜਾ, ਦੁਪੱਟੇ ਨੂੰ ਅਸੀਂ ਕੁੜਤਾ ਪੱਤੀ ਦੇ ਨਾਲ ਅਸੀਂ ਸਟਾਈਲ ਕੀਤਾ ਹੋਇਆ। ਦੇਖੋ ਜੀ, ਬਹੁਤ ਹੀ ਪਿਆਰੀ ਗੋਟਾ ਪੱਤੀ ਵਾਲੀ ਲੇਸ ਲਗਾ ਕੇ ਅਸੀਂ ਨੈਕ ਨੂੰ ਡਿਜ਼ਾਈਨ ਕੀਤਾ। ਟ੍ਰਿਪਲ ਸ਼ੇਡ ਦਾ ਸਾਡਾ ਸੂਟ ਐਂਡ ਟ੍ਰਿਪਲ ਸ਼ੇਡ ਦਾ ਹੀ ਸਾਡਾ ਦੁਪੱਟਾ ਆਏਗਾ। ਸੋ ਕਿਵੇਂ ਦੇ ਲੱਗੇ ਨੇ ਤੁਹਾਨੂੰ ਮੇਰੇ ਅੱਜ ਦੇ ਸੂਟ, ਤੁਸੀਂ ਮੈਨੂੰ ਕਮੈਂਟ ਕਰਕੇ ਦੱਸਣਾ ਆ। ਤੁਸੀਂ ਵੀ ਇਹੋ ਜਿਹੇ ਸੂਟਾਂ ਨੂੰ ਡਿਜ਼ਾਈਨ ਕਰ ਸਕਦੇ ਹੋ। ਦੇਖੋ ਜੀ, ਅਸੀਂ ਨਾਲ ਦੀ ਨਾਲ ਅਸੀਂ ਚਾਕਾਂ ਦੇ ਉੱਪਰ ਵੀ ਫਿਨਿਸ਼ਿੰਗ ਪੱਟੀ ਲਗਾ ਕੇ ਡਿਜ਼ਾਈਨਿੰਗ ਦਿੱਤੀ ਹੋਈ ਆ। ਤੁਸੀਂ ਵੀ ਇਸੇ ਤਰੀਕੇ ਦੇ ਨਾਲ ਆਪਣੇ ਸੂਟਾਂ ਨੂੰ ਡਿਜ਼ਾਈਨ ਕਰ ਸਕਦੇ ਹੋ। ਬਹੁਤ ਹੀ ਪਿਆਰੀ ਲੁੱਕ ਆਏਗੀ, ਰਾਇਲ ਲੁੱਕ ਆਏਗੀ।
ਨੈਕਸਟ ਸੂਟ ਜਿਹੜਾ ਸਾਡਾ ਬਹੁਤ ਹੀ ਪਿਆਰਾ ਜਿਹਾ ਕਲਰ ਆ, ਜਿਹਨੂੰ ਤੁਸੀਂ ਦੁੱਧ ਸੋਡਾ ਕਲਰ ਕਹਿ ਸਕਦੇ ਹੋ ਪੰਜਾਬੀ ਦੇ ਵਿੱਚ, ਐਂਡ ਇੰਗਲਿਸ਼ ਦੇ ਵਿੱਚ it's a pinkish shade, very very beautiful neck line ਬਣੀ ਹੋਈ ਆ। ਦੇਖੋ ਤੁਸੀਂ, ਅਸੀਂ ਪੋਲਕੀ ਬਟਨਸ ਲਗਾ ਕੇ ਐਂਡ ਕਰੋਸ਼ੀਏ ਵਾਲੀ ਲੇਸ ਲਗਾ ਕੇ ਐਂਡ ਬਾਹਾਂ ਦਾ ਸਟਾਈਲ ਦੇਖੋ ਕਿੰਨਾ ਡਿਫਰੈਂਟ ਬਾਜੂ ਦਾ ਜਿਹੜਾ ਸਟਾਈਲ ਦਿੱਤਾ ਹੋਇਆ ਹੈ। ਆਈ ਬੈਟ ਕਿ ਤੁਸੀਂ ਇੱਦਾਂ ਦੇ ਸੂਟਸ ਪਹਿਲੇ ਨਹੀਂ ਦੇਖੇ ਹੋਣਗੇ, ਤੁਹਾਨੂੰ ਬਿਲਕੁਲ ਹੀ ਡਿਫਰੈਂਟ ਡਿਫਰੈਂਟ ਡਿਜ਼ਾਈਨ ਮਿਲਣਗੇ। ਸੋ I hope ਤੁਹਾਨੂੰ ਇਹ ਵੀਡੀਓ ਵਧੀਆ ਲੱਗੀ ਹੋਵੇਗੀ। Thank you so much.